ਸਤਿ ਸ੍ਰੀ ਅਕਾਲ, ਤੁਹਾਡਾ ਸਾਰਿਆਂ ਦਾ desi kitchen ਤੇ ਤਹਿ ਦਿਲੋਂ ਸਵਾਗਤ। ਅੱਜ ਆਪਾਂ ਹਰੇ ਛੋਲੀਏ ਦੀ ਸਬਜ਼ੀ ਬਣਾਉਣ ਲੱਗੇ ਆਂ। ਆਪਾਂ ਇਹਨਾਂ ਨੂੰ ਏਦਾਂ ਤੋੜ ਕੇ ਰੱਖ ਲਿਆ। ਹੁਣ ਆਪਾਂ ਇਹਨਾਂ ਦੇ ਵਿੱਚੋਂ ਦਾਣੇ ਕੱਢਦੇ ਆਂ ਤੇ ਫਿਰ ਆਪਾਂ ਤੁਹਾਨੂੰ ਦੱਸਦੇ ਆਂ ਇਸ ਨੂੰ ਕਿਸ ਤਰ੍ਹਾਂ ਆਪਾਂ ਤਿਆਰ ਕਰਨਾ ਹੈ। ਲਓ ਜੀ, ਦਾਣੇ ਆਪਾਂ ਕੱਢ ਕੇ ਰੱਖ ਲਏ ਆ। ਬਹੁਤ ਸੋਹਣੇ ਆਪਣੇ ਦਾਣੇ ਨਿਕਲ ਆਏ ਆ, ਬਹੁਤ ਮੋਟੇ-ਮੋਟੇ ਨੇ। ਤੇ ਹੁਣ ਆਪਾਂ ਇਹਦੇ ਤੜਕਾ ਬਣਾਉਣ ਵਾਸਤੇ ਆਪਾਂ ਨੂੰ ਕੀ ਕੁਝ ਚਾਹੀਦਾ? ਆਪਾਂ ਦੋ ਟਮਾਟਰ ਲਏ ਨੇ ਤੇ ਤਿੰਨ ਆਪਾਂ ਓਨੀਅਨ ਲੈ ਲਏ, ਚਾਰ ਤੋਂ ਪੰਜ ਮਿਰਚਾਂ ਲੈ ਲਈਆਂ, ਥੋੜ੍ਹਾ ਜਿਹਾ ਆਪਾਂ ਅਦਰਕ ਲੈ ਲਿਆ ਤੇ ਇਹ ਲਸਣ ਦੀ ਇੱਕ ਗੰਢੀ ਆ ਜਿਹਦੇ ਵਿੱਚੋਂ ਆਪਾਂ ਛਿੱਲ ਕੇ ਇਹ ਵੀ ਰੱਖ ਲਿਆ। ਹੁਣ ਆਪਾਂ ਇਹ ਸਾਰੀਆਂ ਚੀਜ਼ਾਂ ਨੂੰ ਪੀਸ ਲੈਣਾ ਵਾ, ਅੱਡੋ ਅੱਡੀ ਆਪਾਂ ਪੀਸ ਲੈਣਾ ਵਾ। ਫਿਰ ਆਪਾਂ ਤੜਕਾ ਬਣਾਉਂਦੇ ਆ ਤੇ ਫਿਰ ਆਪਾਂ ਤੁਹਾਨੂੰ ਦਿਖਾਉਂਦੇ ਆ ਕਿਸ ਤਰ੍ਹਾਂ ਤਿਆਰ ਕਰਨਾ ਇਹਦਾ ਤੜਕਾ। ਇਹ ਬੜੀ ਜਲਦੀ ਬਣ ਜਾਂਦੀ ਆ ਤੇ ਬਹੁਤ ਸੌਖੀ ਸਬਜ਼ੀ ਆ ਬਣਾਉਣੀ ਇਹ। ਲਓ ਜੀ, ਆਪਾਂ ਤੇਲ ਆ ਜਿਹੜਾ ਇਹਨੂੰ ਗਰਮ ਕਰ ਲਿਆ ਹੁਣ, ਤੇ ਹੁਣ ਆਪਾਂ ਜਿਹੜਾ ਆਪਣਾ ਅਦਰਕ ਤੇ ਲਸਣ ਦੀ ਪੇਸਟ ਜੀ ਬਣਾਈ ਆ ਆਪਾਂ ਪੀਸ ਕੇ ਚੰਗੀ ਤਰ੍ਹਾਂ, ਆਪਾਂ ਇਹ ਇਹਦੇ ਵਿੱਚ ਪਾ ਕੇ ਪਹਿਲਾਂ ਆਪਾਂ ਇਹਨੂੰ ਕੁੱਕ ਕਰ ਲਈਏ। ਆਪਣਾ ਅਦਰਕ ਤੇ ਲਸਣ ਆ ਜਿਹੜਾ ਇਹ ਹੁਣ ਕੁੱਕ ਹੋ ਗਿਆ ਥੋੜ੍ਹਾ ਜਿਹਾ। ਜਿਹੜਾ ਆਪਣਾ ਜੀਰਾ ਇਹਨੂੰ ਆਪਾਂ ਹੁਣ ਥੋੜ੍ਹਾ ਜਿਹਾ ਠਹਿਰ ਕੇ ਪਾਇਆ, ਕਿਉਂਕਿ ਨਹੀਂ ਨਾ ਇਹ ਬਾਹਲਾ ਬਰਨ ਜੇ ਹੋ ਜਾਂਦਾ। ਆਪਾਂ ਹੁਣ ਇਹਨੂੰ ਥੋੜ੍ਹਾ ਜਿਹਾ ਕੁੱਕ ਕਰਾਂਗੇ, ਉਦੋਂ ਬਾਅਦ ਆਪਾਂ ਇਹਦੇ ਵਿੱਚ ਓਨੀਅਨ ਕੁੱਕ ਕਰਨੀ ਆ। ਉਹਨਾਂ ਦੀ ਵੀ ਆਪਾਂ ਪੇਸਟ ਬਣਾ ਕੇ ਰੱਖ ਲਈ ਆ, ਹੁਣ ਆਪਾਂ ਉਹ ਕੁੱਕ ਕਰਦੇ ਆ। ਇਹ ਆਪਣੇ ਕੋਲੇ ਓਨੀਅਨ ਆ, ਆਪਾਂ ਇਹ ਪਾ ਕੇ ਫਿਰ ਸਾਰੇ ਮਸਾਲੇ ਵੀ ਨਾਲ ਹੀ ਪਾ ਦੇਵਾਂਗੇ। ਇਹ ਬਹੁਤ ਸਿੰਪਲ ਹੈ ਸਬਜ਼ੀ ਬਣਾਉਣੀ। ਇਹਨੂੰ ਆਪਾਂ ਚੰਗੀ ਤਰ੍ਹਾਂ ਇੱਕ ਵਾਰੀ ਰਲਾ ਦਈਏ। ਹੁਣ ਆਪਣੇ ਜਿਹੜੇ ਮਸਾਲੇ ਆ ਉਹ ਤੁਹਾਨੂੰ ਨਾਲ ਨਾਲ ਦਿਖਾਈ ਜਾਂਦੇ ਆ ਆਪਾਂ। ਇਹ ਆਪਣੇ ਕੋਲੇ ਹਲਦੀ ਹੋ ਗਈ ਤੇ ਆਪਣੇ ਕੋਲੇ ਸਬਜ਼ੀ ਵਾਲਾ ਮਸਾਲਾ ਹੋ ਗਿਆ। ਹੁਣ ਆਪਾਂ ਇਹ ਦੋ ਚਮਚ ਲੂਣ ਦੇ ਲਏ ਆ, ਲੂਣ ਤੁਸੀਂ ਸਵਾਦ ਅਨੁਸਾਰ ਲੈਣਾ। ਇਹ ਆਪਾਂ ਥੋੜ੍ਹੀ ਜਿਹੀ ਰੈੱਡ ਚਿੱਲੀ ਲਈ ਆ, ਇਹ ਤੁਹਾਡੀ ਮਰਜ਼ੀ ਆ, ਤੁਸੀਂ ਪਾਉਣੀ ਆ ਪਾ ਲਓ, ਨਹੀਂ ਤੁਸੀਂ ਗ੍ਰੀਨ ਪਾ ਲਈ ਆ ਤਾਂ ਨਾ ਪਾਓ, ਬੇਸ਼ੱਕ ਵੀ ਇਹਦੀ ਕੋਈ ਜ਼ਰੂਰੀ ਨਹੀਂ ਹੈਗੀ, ਪਰ ਇਹਦੇ ਨਾਲ ਥੋੜ੍ਹਾ ਜਿਹਾ ਕਲਰ ਸੋਹਣਾ ਆ ਜਾਂਦਾ, ਇਸ ਕਰਕੇ ਪਾਤੀ ਆ, ਇਹ ਜ਼ਿਆਦਾ ਤਿੱਖੀ ਨਹੀਂ। ਹੁਣ ਜਦੋਂ ਥੋੜ੍ਹਾ ਜਿਹਾ ਕੁੱਕ ਹੋ ਗਿਆ ਉਦੋਂ ਆਪਾਂ ਟਮਾਟਰ ਇਹਦੇ ਵਿੱਚ ਪਾਵਾਂਗੇ, ਉਹਨਾਂ ਦੀ ਵੀ ਆਪਾਂ ਪੇਸਟ ਬਣਾ ਕੇ ਰੱਖੀ ਹੈ। ਲਓ ਜੀ, ਦੇਖੋ ਆਪਣੇ ਜਿਹੜੇ ਸੀਗੇ ਓਨੀਅਨ ਇਹ ਕੁੱਕ ਹੋ ਗਏ ਆ ਤੇ ਹੁਣ ਆਪਾਂ ਟਮਾਟਰ ਪਾਉਣ ਲੱਗੇ। ਲਓ ਜੀ, ਦੇਖੋ ਹੁਣ ਆਪਣਾ ਜਿਹੜਾ ਤੜਕਾ ਇਹ ਘਿਓ ਛੱਡ ਗਿਆ ਬਹੁਤ ਸੋਹਣਾ। ਦੇਖੋ ਭਾਂਡੇ ਦੇ ਨਾਲ ਹੁਣ ਚੁੰਬੜਦਾ ਨੀ ਗਾ। ਤੇ ਆ ਦੇਖੋ ਜਿਵੇਂ ਜਿਵੇਂ ਆਪਾਂ ਕੜਛੀ ਫੇਰਦੇ ਉਵੇਂ ਉਵੇਂ ਹੀ ਇਹ ਹੁਣ ਹਿੱਲੀ ਜਾਂਦਾ। ਹੁਣ ਆਪਾਂ ਇਹਦੇ ਵਿੱਚ ਪਾਣੀ ਪਾਉਂਦੇ ਆ ਤੇ ਨਾਲੇ ਆਪਾਂ ਚਿੱਕ ਪੀ ਪਾਉਂਦੇ ਆ। ਜਿਹੜੇ ਚਿੱਕ ਪੀ ਆ ਆਪਣੇ ਇਹ ਗ੍ਰੀਨ ਆ, ਆਪਾਂ ਇਹ ਪਾ ਦਿੰਦੇ ਆ ਇਹਦੇ ਵਿੱਚ। ਇਹ ਆਪਣੇ ਧੋ ਸਵਾਰ ਕੇ ਰੱਖੇ ਸੀਗੇ।
ਹੁਣ ਆਪਾਂ ਨਾਲ ਹੀ ਪਾਣੀ ਪਾ ਦਿੰਨੇ ਆ ਤੇ ਆਪਾਂ ਇਹਦੀਆਂ ਦੋ ਵਿਸਲਾਂ ਬਣਾਵਾਂਗੇ। ਹੁਣ ਆਪਾਂ ਪਾਣੀ ਕੈਟਲ ਦੇ ਵਿੱਚ ਬੋਇਲ ਕੀਤਾ ਵਾ ਸੀ, ਆਪਾਂ ਬੋਇਲ ਪਾਣੀ ਪਾ ਦਿੰਦੇ ਹਾਂ। ਹੁਣ ਥੋੜ੍ਹੇ ਜਿਹਾ ਹਿਲਾ ਕੇ ਫਿਰ ਦੇਖ ਕੇ ਪਾਵਾਂਗੇ ਆਪਾਂ ਨੂੰ ਹੋਰ ਕਿੰਨੀ ਕੁ ਲੋੜ ਹੈ। ਆ ਦੇ ਇਹ ਠੀਕ ਆ ਇੰਨਾ ਕੁ ਆਪਣੇ ਲਈ। ਤੇ ਹੁਣ ਆਪਾਂ ਇਹਨੂੰ ਬੰਦ ਕਰ ਦਿੰਨੇ ਆ, ਦੋ ਵਿਸਲਾਂ ਮਰਾਉਂਦੇ ਆ। ਦੋ ਵਿਸਲਾਂ ਤੋਂ ਬਾਅਦ ਇਹਨੂੰ ਆਪਾਂ ਬੰਦ ਕਰਕੇ ਆਪਾਂ ਦੋ ਆਲੂ ਆ ਜਿਹੜੇ ਕੱਟ ਕੇ ਪਾਣੀ ਦੇ ਵਿੱਚ ਆਪਣੇ ਰੱਖੇ ਵੀ ਆ ਡਿਪ ਕਰਕੇ, ਫਿਰ ਆਪਾਂ ਇਹ ਪਾਵਾਂਗੇ। ਜੇ ਨਾਲ ਹੀ ਪਾ ਦਈਏ ਤਾਂ ਉਹ ਵਿੱਚੇ ਹੀ ਘੁਲ ਜਾਣਗੇ, ਫਿਰ ਆਲੂਆਂ ਦਾ ਟੇਸਟ ਜਾਂ ਊਂ ਪਤਾ ਨਹੀਂ ਲੱਗਣਾ ਵੀ ਆਪਾਂ ਆਲੂ ਪਾਏ ਆ। ਇਸ ਕਰਕੇ ਉਹਨੂੰ ਆਪਾਂ ਠਹਿਰ ਕੇ ਪਾਵਾਂਗੇ। ਤੇ ਹੁਣ ਆਪਾਂ ਇਹਨੂੰ ਬੰਦ ਕਰ ਦਿੰਦੇ। ਲਓ ਜੀ, ਦੇਖੋ ਹੁਣ ਆਪਣੇ ਛੋਲੇ ਚੰਗੀ ਤਰ੍ਹਾਂ ਰਿੱਝ ਗਏ ਆ। ਹੁਣ ਆਪਾਂ ਜਿਹੜੇ ਆਲੂ ਆ ਇਹਨਾਂ ਨੂੰ ਆਪਾਂ ਧੋ ਕੇ ਵਿੱਚ ਪਾ ਦਿੰਨੇ ਆ। ਹੁਣ ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਹਿਲਾ ਦਈਏ ਤੇ ਫਿਰ ਆਪਾਂ ਥੋੜ੍ਹਾ ਜਿਹਾ ਇਹਦੇ ਵਿੱਚ ਪਾਣੀ ਪਾ ਦਾਂਗੇ। ਤੇ ਹੁਣ ਆਪਾਂ ਇੱਕ ਵਿਸਲ ਹੋਰ ਮਰਾਵਾਂਗੇ। ਉੱਦਾਂ ਛੋਲੇ ਰਿੱਝ ਗਏ, ਫਿਰ ਇੰਨੇ ਨਾਲ ਆਲੂ ਵੀ ਜਿਹੜੇ ਆਪਣੇ ਉਹ ਵੀ ਚੰਗੀ ਤਰ੍ਹਾਂ ਕੁੱਕ ਹੋ ਜਾਣਗੇ। ਤੇ ਹੁਣ ਆਪਾਂ ਇਹਦੇ 'ਚ ਥੋੜ੍ਹਾ ਜਿਹਾ ਪਾਣੀ ਪਾ ਕੇ ਕੁੱਕਰ ਨੂੰ ਫਿਰ ਬੰਦ ਕਰ ਦਿੰਦੇ ਹਾਂ। ਲਓ ਜੀ, ਦੇਖੋ ਆਪਣੀ ਸਬਜ਼ੀ ਇਸ ਤਰ੍ਹਾਂ ਦੀ ਤਿਆਰ ਹੋਈ ਆ। ਹੁਣ ਬਿਲਕੁਲ ਇਹ ਰੈਡੀ ਆ। ਤੇ ਹੁਣ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਮੇਥੀ ਪਾ ਦਿੰਨੇ ਆ। ਇਹ ਆਪਣੀ ਸੁਕਾ ਕੇ ਰੱਖੀ ਵੀ ਸੀਗੀ, ਆਪਾਂ ਥੋੜ੍ਹੀ ਜਿਹੀ ਹੁਣ ਇਹ ਪਾ ਦਿੰਨੇ ਆ, ਕਿਉਂਕਿ ਆਪਣੇ ਕੋਲੇ ਨਾ ਹਰਾ ਧਨੀਆ ਹੈ ਨੀ ਗਾ, ਇਸ ਕਰਕੇ ਫਿਰ ਆਪਾਂ ਇਹ ਪਾ ਲੈਂਦੇ ਆ। ਇਹਦੇ ਨਾਲ ਵੀ ਬਹੁਤ ਸੋਹਣੀ ਸਮੈਲ ਆਉਂਦੀ ਆ ਤੇ ਟੇਸਟ ਵੀ ਬੜਾ ਸੋਹਣਾ ਆਉਂਦਾ। ਹੁਣ ਆਪਾਂ ਤੁਹਾਨੂੰ ਕਿਸੇ ਭਾਂਡੇ ਦੇ ਵਿੱਚ ਕੱਢ ਕੇ ਦਿਖਾਉਂਦੇ ਆ। ਦੇਖੋ ਜੀ, ਆਪਾਂ ਹੁਣ ਇਹ ਭਾਂਡੇ ਦੇ ਵਿੱਚ ਕੱਢ ਲਈ ਆ। ਲਓ ਦੇਖੋ ਤੁਸੀਂ, ਇੰਨੀ ਸੋਹਣੀ ਬਣੀ ਆ। ਇਹਨੂੰ ਤੁਸੀਂ ਪਰੌਂਠਿਆਂ ਨਾਲ, ਨਾਨ ਨਾਲ ਜਾਂ ਤੁਸੀਂ ਰੋਟੀ ਨਾਲ ਬਣਾ ਕੇ ਖਾ ਕੇ ਦੇਖਿਓ, ਬਹੁਤ ਵਧੀਆ ਬਣਦੀ ਆ ਤੇ ਬਹੁਤ ਜਲਦੀ ਬਣ ਜਾਂਦੀ ਆ, ਕਿਉਂਕਿ ਇਹ ਸੌਫਟ ਹੁੰਦੇ ਆ ਨਾ ਜਿਹੜੇ ਗ੍ਰੀਨ ਚਿੱਕਪੀ ਹੁੰਦੇ ਆ, ਇਹ ਸੌਫਟ ਹੁੰਦੇ ਆ, ਛੇਤੀ ਬਣ ਜਾਂਦੇ ਆ। ਜਿਵੇਂ ਆਪਾਂ ਕਾਲੇ ਛੋਲੇ ਵਗੈਰਾ, ਚਿੱਟੇ ਛੋਲੇ ਬਣਾਉਂਦੇ ਆ, ਉਹਨਾਂ ਨੂੰ ਜ਼ਿਆਦਾ ਟਾਈਮ ਲੱਗਦਾ। ਇਸ ਕਰਕੇ ਤੁਸੀਂ ਇਹ ਬਣਾ ਕੇ ਦੇਖਿਓ, ਜਲਦੀ ਬਣ ਜਾਣਗੇ। ਤੇ ਤੁਸੀਂ ਸਾਡੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਸਬਸਕ੍ਰਾਈਬ ਕਰਿਓ ਪਲੀਜ਼। ਤੁਸੀਂ ਸਾਡੀ ਵੀਡੀਓ ਨੂੰ ਇੰਸਟਾਗ੍ਰਾਮ ਤੇ ਤੇ ਟਿਕਟੌਕ ਤੇ ਵੀ ਜ਼ਰੂਰ ਦੇਖਿਆ ਕਰੋ ਐਂਡ ਸ਼ੇਅਰ ਕਰਿਆ ਕਰੋ ਪਲੀਜ਼।